ਕਹਿੰਦੇ ਨੇ ਪਾਣੀ ਚੋਰ ਹੁੰਦਾ, ਪਾਣੀ ਦਾ ਕੋਈ ਕੰਟਰੋਲ ਨਹੀਂ ਹੁੰਦਾ। ਪਾਣੀ ਜਿਸ ਪਾਸੇ ਨੂੰ ਜਾਣਾ ਹੈ, ਉਹਨੂੰ ਕੋਈ ਰੋਕਣ ਵਾਲਾ ਦੁਨੀਆ 'ਚ ਜੰਮਿਆ ਨਹੀਂ। ਆਹ ਦੇਖੋ, ਇਹਨਾਂ ਵੀਰਾਂ ਨੇ ਇਹ ਪਾਣੀ ਨੂੰ ਬੰਨ੍ਹ ਮਾਰਿਆ ਹੋਇਆ ਹੈ ਕਾਫੀ ਦੂਰ ਤੱਕ, ਵਧੀਆ ਪਟੜੀ ਬਣਾ ਲਈ। ਦੋ ਟਰੈਕਟਰ ਲੱਗੇ ਹੋਏ ਨੇ ਜਿਨ੍ਹਾਂ ਦੇ ਮੂਹਰੇ ਲੋਡਰ ਨੇ ਤੇ ਕਿੰਨੇ ਬੰਦੇ ਨੇ, ਇਹਨਾਂ ਨੇ ਪੂਰਾ ਵਧੀਆ ਬੰਨ੍ਹ ਮਾਰ ਲਿਆ ਸੀ। ਪਰ ਦੇਖੋ, ਪਾਣੀ ਥੱਲੇ ਦੀ ਇੱਕ ਜਗ੍ਹਾ ਪਾਣੀ ਨੂੰ ਮੋਰੀ ਮਿਲ ਗਈ, ਉੱਥੋਂ ਦੀ ਪਾਣੀ ਲੰਘਣਾ ਸ਼ੁਰੂ ਹੋ ਗਿਆ। ਇਹ ਆਪਦੀ ਪੂਰੀ ਵਾਹ ਲਾਉਣਗੇ ਇਸ ਮੋਰੇ ਨੂੰ ਬੰਦ ਕਰਨ ਦੀ, ਟਰੈਕਟਰਾਂ ਨਾਲ, ਹੱਥਾਂ ਪੈਰਾਂ ਨਾਲ, ਜੋ ਵੀ ਇਹਨਾਂ ਦੀ ਵਾਹ ਲੱਗੂਗੀ ਓਨੀ ਲਾਉਣਗੇ ਵਿਚਾਰੇ, ਪਰ ਅਖੀਰ ਨੂੰ ਪਾਣੀ ਇੱਥੋਂ ਦੀ ਨਹਿਰ ਤੋੜ ਹੀ ਲੈਂਦਾ। ਤੁਸੀਂ ਦੇਖੋ ਜੀ, ਕਿੰਨੀ ਭਿਆਨਕ ਦ੍ਰਿਸ਼ ਹੈ, ਕਿੰਨੀ ਭਿਆਨਕ ਵੀਡੀਓ ਆ। ਦੇਖੋ ਕਿਸ ਤਰ੍ਹਾਂ ਵਿਚਾਰੇ ਇਹ ਵਿੱਚ ਮਿੱਟੀ ਢਾਲ ਢਾਲ ਕੇ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਟਰੈਕਟਰ ਵੀ ਦੇਖੋ, ਲੋਡਰ ਮਿੱਟੀ ਦੇ ਭਰ ਭਰ ਕੇ ਕਰਾਹ ਉੱਧਰ ਜਿੱਧਰੋਂ ਪਾਣੀ ਆ ਰਿਹਾ ਉਹਦੇ ਵਿੱਚ ਢਾਲ ਰਹੇ ਨੇ ਮੂਹਰੇ, ਪਰ ਪਾਣੀ ਕਿੱਥੋਂ ਦੀ ਆਉਂਦਾ, ਕਿੱਥੋਂ ਦੀ ਨਹੀਂ, ਇਹਨਾਂ ਨੂੰ ਸਮਝਣ ਦਾ ਮੌਕਾ ਹੀ ਨਹੀਂ ਮਿਲਦਾ। ਦੇਖੋ, ਇਹ ਵੱਧਦਾ ਵੱਧਦਾ ਪਾੜ ਇਸੇ ਤਰ੍ਹਾਂ ਹੀ ਵੱਧਦਾ ਹੀ ਜਾਊਗਾ। ਇਹ ਕੋਸ਼ਿਸ਼ ਬੜੀ ਕਰਨਗੇ, ਜ਼ੋਰ ਬਥੇਰਾ ਲਾਉਣਗੇ, ਪਰ ਅਖੀਰ ਨੂੰ ਵਿਚਾਰੇ ਬੇਵੱਸ ਹੋ ਕੇ ਇਹ ਰਹਿ ਜਾਣਗੇ, ਕਿਉਂਕਿ ਇਹਨਾਂ ਦੀ ਕੋਈ ਵਾਹ ਨਹੀਂ ਚੱਲਣੀ। ਦੇਖੋ ਜੀ, ਇਹ ਵਿੱਚ ਪਾਣੀ ਦੇ ਵਿਚਾਰਾ ਦਬਦਾ ਦਬਦਾ ਵਿੱਚ ਡਿੱਗ ਗਿਆ, ਅੱਗੇ ਜਾ ਕੇ ਫਿਰ ਨਿਕਲ ਆਊਗਾ। ਪਰ ਤੁਸੀਂ ਦੇਖੋ ਜੀ, ਇਹ ਪਾਣੀ ਦਾ ਇਹਨਾਂ ਨੂੰ ਕੋਈ ਰਸਤਾ ਨਹੀਂ ਲੱਭ ਰਿਹਾ। ਦੇਖੋ ਕਿਸ ਤਰ੍ਹਾਂ ਦੋ ਟਰੈਕਟਰ ਨੇ ਮਿੱਟੀ ਭਰ ਭਰ ਕੇ ਕਰਾਹ ਇਹ ਉਹਦੇ ਵਿੱਚ ਸਿੱਟ ਰਹੇ ਨੇ ਖੱਡੇ ਦੇ, ਪਰ ਉੱਧਰ ਪਾਣੀ ਦਾ ਜੋ ਚੜ੍ਹਾਅ ਹੈ, ਉੱਧਰ ਪਾਣੀ ਦਾ ਜੋ ਲੈਵਲ ਆ ਵੀਰੋ, ਉਹ ਬਹੁਤ ਉੱਚਾ ਹੈ। ਇਸ ਕਰਕੇ ਨੀਵੇਂ ਪਾਸੇ ਆਉਣ ਨੂੰ ਪਾਣੀ ਰੁਕਣ ਦਾ ਨਾਂ ਨਹੀਂ ਲੈ ਰਿਹਾ। ਦੇਖੋ, ਇਹ ਬੜੀ ਕੋਸ਼ਿਸ਼ ਕਰਦੇ ਨੇ, ਵਾਰੀ ਵਾਰੀ ਕਰਾਹ ਭਰ ਭਰ ਕੇ ਸੁੱਟਦੇ ਨੇ ਤਾਂ ਜੋ ਕਿ ਇਹਨਾਂ ਦਾ ਵਿਚਾਰਿਆਂ ਦਾ ਬਚਾਅ ਹੋ ਸਕੇ। ਦੇਖੋ, ਟਰੈਕਟਰ ਦਾ ਮੂਹਰਲਾ ਟਾਇਰ ਟੋਏ ਦੇ ਵਿੱਚ ਪੈ ਗਿਆ। ਇਹ ਵਿਚਾਰੇ ਧੱਕਾ ਧੁੱਕਾ ਲਾ ਕੇ ਬੜੀ ਕੋਸ਼ਿਸ਼ ਕਰਨਗੇ, ਅਖੀਰ ਟਰੈਕਟਰ ਨਿਕਲ ਜੂਗਾ। ਦੇਖੋ, ਉੱਧਰੋਂ ਦੂਸਰਾ ਵੀਰ ਦੂਜੀ ਤਰਫੋਂ ਦੂਜੇ ਪਾਸਿਓਂ ਲਿਆ ਲਿਆ ਕੇ ਮਿੱਟੀ ਇਹਦੇ ਵਿੱਚ ਸਿੱਟਦਾ ਹੈ। ਇਨਸਾਨ ਦੇਖੋ ਕੀ ਕੀ ਹੱਥ ਪੈਰ ਨਹੀਂ ਮਾਰਦਾ ਜਦੋਂ ਖਤਰਾ ਉਹਨੂੰ ਆਪਣੇ ਸਿਰ 'ਤੇ ਦੀਂਹਦਾ। ਦੇਖੋ ਜੀ, ਇਹ ਵਿਚਾਰੇ ਆਪੋ ਆਪਣਾ ਦਿਮਾਗ ਲਾ ਰਹੇ ਨੇ, ਇੱਥੋਂ ਦੀ ਬੰਦ ਹੋਊਗਾ, ਇੱਥੇ ਲਿਆਓ, ਪਰ ਇਹਨਾਂ ਦੀ ਵਿਚਾਰਿਆਂ ਦੀ ਕੋਈ ਵੀ ਤਰਕੀਬ ਸਫਲ ਨਹੀਂ ਹੁੰਦੀ। ਦੇਖੋ, ਉੱਧਰ ਜੋ ਪਾਣੀ ਦਾ ਪੱਧਰ ਹੈ ਬਹੁਤ ਉੱਚਾ ਹੈ। ਜਿੰਨੀ ਕੁ ਮਿੱਟੀ ਇਹ ਕਰਾਹ ਦੇ ਨਾਲ ਲਿਆਉਂਦੇ ਨੇ, ਪਾਣੀ 1-2 ਮਿੰਟਾਂ ਦੇ ਵਿੱਚ ਹੀ ਉਹ ਮਿੱਟੀ ਨੂੰ ਖੋਰ ਕੇ ਅੱਗੇ ਲੈ ਜਾਂਦਾ। ਜਦੋਂ ਨੂੰ ਇਹ ਫਿਰ ਦੂਸਰਾ ਕਰਾਹ ਭਰ ਕੇ ਲਿਆਉਣਗੇ, ਉਦੋਂ ਤੱਕ ਫਿਰ ਉੱਥੋਂ ਖਾਲੀ ਦਾ ਖਾਲੀ। ਇਸੇ ਤਰ੍ਹਾਂ ਹੀ ਵਿਚਾਰੇ ਇਹ ਬੜੀ ਕੋਸ਼ਿਸ਼ ਕਰਦੇ ਆ, ਬੜਾ ਸੰਘਰਸ਼ ਕਰਦੇ ਨੇ ਜੇਕਰ ਪਾੜ ਨੂੰ ਬੰਦ ਕਰਿਆ ਜਾ ਸਕੇ, ਪਰ ਨਹੀਂ।
ਇਹਨਾਂ ਦੀ ਹਰੇਕ ਕੋਸ਼ਿਸ਼ ਅਸਫਲ ਹੈ। ਪਾਣੀ ਦਾ ਵਹਾਅ ਲਗਾਤਾਰ ਉਦੋਂ ਵੱਧਦਾ ਜਾ ਰਿਹਾ। ਦੇਖੋ ਜੀ, ਛੋਟੀ ਮੋਰੀ ਤੋਂ ਕਾਫੀ ਵੱਡਾ ਪਾੜ ਬਣ ਗਿਆ। ਹਜੇ ਵੀ ਉਹ ਟਰੈਕਟਰਾਂ ਦੇ ਨਾਲ ਆਪਣੀ ਪੂਰੀ ਵਾਹ ਲਾ ਰਹੇ ਨੇ ਵੀ ਜੇਕਰ ਪਾੜ ਨੂੰ ਬੰਦ ਕਰਿਆ ਜਾ ਸਕੇ, ਪਰ ਸਾਈਡਾਂ ਤੋਂ ਮਿੱਟੀ ਹੋਰ ਖੁਰ ਖੁਰ ਕੇ ਪਾੜ ਵੱਧਦਾ ਜਾ ਰਿਹਾ। ਇਹ ਹੈ ਜੀ ਪਾਣੀ ਚੋਰ, ਜਿਹਨੂੰ ਕਹਿੰਦੇ ਨੇ ਪਾਣੀ ਚੋਰ ਹੁੰਦਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਦੇਖੋ ਜੀ, ਪਾਣੀ ਦਾ ਵਹਾਅ ਉਸ ਤੋਂ ਜ਼ਿਆਦਾ ਵੱਧ ਗਿਆ, ਪਰ ਹੁਣ ਇਹਨਾਂ ਵਿਚਾਰਿਆਂ ਦੀ ਕੋਈ ਵਾਹ ਨਹੀਂ ਚੱਲਣੀ। ਅਖੀਰ ਇਹਨਾਂ ਦੇ ਸਾਰੇ ਰਸਤੇ ਬੰਦ ਹੋ ਜਾਂਦੇ ਨੇ। ਦੇਖੋ, ਟਰੈਕਟਰ ਦੇ ਨਾਲ ਮਿੱਟੀ ਬਹੁਤ ਸਿੱਟੀ ਇਹਨਾਂ ਨੇ, ਮੂਹਰੇ ਬਹੁਤ ਮਿੱਟੀ ਪਾਈ, ਉਹਦੇ ਵਿੱਚ ਢਾਲੀ, ਪਰ ਇਹਨਾਂ ਦੀ ਵਿਚਾਰਿਆਂ ਦੀ ਕੋਸ਼ਿਸ਼ ਅਸਫਲ ਹੋਈ। ਦੇਖੋ ਜੀ, ਬੰਨ੍ਹ ਕਾਫੀ ਉੱਚਾ ਮਾਰ ਲਿਆ ਸੀ, ਪਰ ਥੱਲੋਂ ਦੀ ਪਾਣੀ ਲੀਕ ਹੋ ਗਿਆ, ਜਿਹਦੇ ਕਾਰਨ ਇਹ ਪਾੜ ਵੱਧਦਾ ਵੱਧਦਾ ਜਾ ਰਿਹਾ ਹੈ। ਦੇਖੋ ਜੀ, ਇਨਸਾਨ ਦੀ ਕੋਸ਼ਿਸ਼ ਰਾਸ ਨਹੀਂ ਆਉਂਦੀ। ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਇਨਸਾਨ ਕਈ ਵਾਰ ਹਾਰ ਜਾਂਦਾ ਹੈ ਅਤੇ ਕੁਛ ਜਗ੍ਹਾ 'ਤੇ ਇਨਸਾਨ ਕਾਮਯਾਬ ਵੀ ਹੋ ਜਾਂਦਾ ਹੈ। ਇਸੇ ਲਈ ਆਖਿਆ ਜਾਂਦਾ ਕਿ ਪਾਣੀ ਆਪਣਾ ਰਾਹ ਆਪ ਬਣਾਉਂਦਾ ਹੈ, ਇਹਨੂੰ ਰਸਤਾ ਬਣਾ ਕੇ ਦੇਣ ਦੀ ਲੋੜ ਨਹੀਂ ਪੈਂਦੀ। ਇਹਨੂੰ ਜਿੱਧਰ ਵੀ ਰਸਤਾ ਦਿਸਦਾ ਹੈ, ਆਪਣੇ ਆਪ ਉੱਧਰ ਨੂੰ ਲੰਘ ਜਾਂਦਾ ਹੈ। ਦੇਖੋ ਜੀ, ਹੁਣ ਇਹ ਗੱਲ ਟਰੈਕਟਰਾਂ ਦੇ ਵੱਸ ਤੋਂ ਬਾਹਰ ਦੀ ਹੈ, ਪਰ ਇੱਕੋ ਫਿਰ ਵੀ ਵਿਚਾਰੇ ਲਗਾਤਾਰ ਸੰਘਰਸ਼ ਕਰ ਰਹੇ ਨੇ ਵੀ ਜੇਕਰ ਪਾਣੀ ਨੂੰ ਠੱਲ੍ਹਿਆ ਜਾ ਸਕੇ, ਪਰ ਨਹੀਂ, ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਜਿਹਦੇ ਵਿੱਚ ਮਿੱਟੀ ਵਗੈਰਾ ਕੁਛ ਵੀ ਰੁਕ ਨਹੀਂ ਸਕਦਾ। ਉਹ ਦੇਖੋ, ਲਿਆਉਂਦੇ ਜ਼ਰੂਰ ਨੇ, ਪਰ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਖੁਰ ਜਾਂਦੀ ਹੈ ਮਿੱਟੀ ਜੋ ਸਿੱਟ ਕੇ ਜਾਂਦੇ ਨੇ। ਦੇਖੋ ਜੀ, ਇੱਥੇ ਕੀ ਕਰੇ ਇਨਸਾਨ ਅਜਿਹੀਆਂ ਸਥਿਤੀਆਂ ਦੇ ਵਿੱਚ? ਅੱਜ ਅੱਧਾ ਪੰਜਾਬ ਸਾਡਾ ਹੜ੍ਹਾਂ ਦੀ ਚਪੇਟ 'ਚ। ਦੇਖੋ ਜੀ, ਉਹ ਸਾਰਾ ਮਿੱਟੀ ਉੱਪਰਲੀ ਖੁਰ ਗਈ ਅਤੇ ਪਾਣੀ ਦਾ ਰਸਤਾ ਦੇਖੋ ਕਿੰਨਾ ਵੱਡਾ ਹੋ ਗਿਆ। ਇਹ ਹੁਣ ਪੂਰੀ ਦੀ ਪੂਰੀ ਵੀਰੋ ਜੋ ਨਹਿਰ ਹੈ, ਨੀਵੇਂ ਪਾਸੇ ਵੱਲ ਨੂੰ ਹੋ ਗਈ। ਇਹਨਾਂ ਵਿਚਾਰਿਆਂ ਦਾ ਕੋਈ ਚਾਰਾ ਨਹੀਂ ਚੱਲਿਆ। ਅਖੀਰ ਨੂੰ ਇਹ ਇੱਥੋਂ ਦੂਰ ਚਲੇ ਜਾਣਗੇ। ਇਹਨਾਂ ਦੀ ਕੋਈ ਵਾਹ ਨਹੀਂ ਚੱਲੀ। ਕੋਸ਼ਿਸ਼ ਤਾਂ ਬੜੀ ਕੀਤੀ ਸੀ ਪਾਣੀ ਨੂੰ ਰੋਕਣ ਦੀ, ਪਰ ਵੀਰੋ ਪਾਣੀ ਨਹੀਂ ਰੁਕਦਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਦੇਖੋ ਜੀ, ਕਿੰਨਾ ਵੱਡਾ ਪਾੜ ਪੈ ਗਿਆ। ਉੱਧਰ ਪਾਣੀ ਦਾ ਲੈਵਲ ਜੋ ਨਹਿਰ ਦੇ ਵਿੱਚ ਵੀਰੋ ਬਹੁਤ ਜ਼ਿਆਦਾ ਉੱਚਾ ਹੈ ਅਤੇ ਇੱਧਰ ਸਾਈਡ 'ਤੇ ਤਕਰੀਬਨ 15 ਫੁੱਟ ਵਾਂਗੂ ਏਰੀਆ ਨੀਵਾਂ ਹੈ। ਦੇਖੋ ਪਾਣੀ ਦਾ ਕੰਟਰੋਲ ਕਿਵੇਂ ਹੋਊਗਾ। ਇਹ ਵੇਖਦੇ ਹੀ ਵੇਖਦੇ ਇੱਕ ਬਹੁਤ ਵੱਡਾ ਪਾੜ ਬਣ ਜਾਂਦਾ ਹੈ, ਜਿਸ ਨੇ ਬਹੁਤ ਵੱਡਾ ਨੁਕਸਾਨ ਕਰਨਾ ਹੈ। ਇੱਥੇ ਇਨਸਾਨ ਦੀ ਗੱਲ ਬੇਬਸ ਹੋ ਜਾਂਦੀ ਹੈ। ਹੁਣ ਨਾ ਟਰੈਕਟਰ ਦਾ ਕੰਮ ਰਿਹਾ ਨਾ ਬੰਦੇ ਦਾ, ਇਹ ਗੱਲ ਵੱਸ ਤੋਂ ਬਾਹਰ ਦੀ ਹੋ ਚੁੱਕੀ ਹੈ, ਕਿਉਂਕਿ ਇੱਧਰ ਜ਼ਿਆਦਾ ਨੀਵਾਂ ਹੋਣ ਦੇ ਕਾਰਨ ਪਾਣੀ ਸਾਰਾ ਹੀ ਇੱਧਰ ਨੀਵੇਂ ਥਾਂ ਵੱਲ ਨੂੰ ਹੋ ਗਿਆ। ਕੋਈ ਵੀ ਚੀਜ਼ ਇਹਦੇ ਵਿੱਚ ਅਟਕਦੀ ਨਹੀਂ। ਦੇਖੋ ਜੀ, ਇਸ ਤਰ੍ਹਾਂ ਪਾਣੀ ਆਪਣਾ ਰਾਹ ਆਪ ਬਣਾਉਂਦਾ ਹੈ। ਦੇਖੋ ਜੀ, ਜਿੱਧਰ ਨੂੰ ਜਗ੍ਹਾ ਮਿਲੀ, ਨੀਵੇਂ ਥਾਵਾਂ ਵੱਲ ਨੂੰ ਪਾਣੀ ਚੱਲ ਗਿਆ। ਵੀਡੀਓ ਰਾਜਸਥਾਨ ਖੇਤਰ ਦੀ ਹੈ। ਟਿੱਬਿਆਂ ਦੇ ਰੇਤਲੇ ਏਰੀਏ ਦੇ ਵਿੱਚ ਦੀ ਇਹ ਨਹਿਰ ਜਾਂਦੀ ਹੈ। ਅਤੇ ਵੀਰੋ, ਜੋ ਕੰਟਰੋਲ ਦੇ ਵਿੱਚ ਕਿਸਾਨਾਂ ਤੋਂ ਨਹੀਂ ਹੋਈ। ਅਖੀਰ ਇਹ ਹੈ ਜੀ ਪਾਣੀ ਦੀ ਮਾਰ। ਸਿਆਣੇ ਕਹਿੰਦੇ ਨੇ ਅੱਗ ਦਾ ਕੰਟਰੋਲ ਪਾਣੀ ਨਾਲ ਹੋ ਜਾਂਦਾ, ਪਰ ਪਾਣੀ ਦਾ ਕੰਟਰੋਲ ਕਿਸੇ ਚੀਜ਼ ਨਾਲ ਨਹੀਂ ਹੁੰਦਾ। ਬਸ ਇੱਥੇ ਸਭ ਕੋਸ਼ਿਸ਼ਾਂ ਨਾਕਾਮ ਨੇ। ਉਹ ਦੇਖੋ ਜੀ, ਕਿੱਡਾ ਵੱਡਾ ਦਰਖਤ ਮੋਹੜਾ ਡਾਹਣਾ ਆਇਆ, ਉਹ ਵੀ ਇਹਦੇ ਵਿੱਚ ਦੀ ਪਾਰ ਟੱਪ ਗਿਆ। ਇਹ ਹੈ ਜੀ ਪਾਣੀ ਦੀ ਤਾਕਤ। ਪਾਣੀ ਆਪਣਾ ਰਸਤਾ ਆਪ ਬਣਾਉਂਦਾ ਹੈ। ਸੋ ਸਤਿਗੁਰ ਵਾਹਿਗੁਰੂ ਕਿਰਪਾ ਕਰੇ, ਕਿਸੇ ਵੀ ਏਰੀਏ ਦੇ ਵਿੱਚ ਕਿਸੇ ਵੀ ਫਸਲਾਂ ਦਾ ਜਾਂ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਿਰਪਾ ਕਰਨ, ਹੇ ਸੱਚੇ ਪਾਤਸ਼ਾਹ ਲਾਜ ਰੱਖਿਓ।